ਬਿੱਲੇ ਬਿੱਲੇ ਨੈਣਾਂ ਵਾਲੀਏ, ਇਹ ਬਿੱਲੀਆਂ ਅੱਖਾਂ ਵਾਲੀ ਕੁੜੀ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਫੇਮਸ ਹੈ ਤੇ ਹੁਣ ਕਈ ਗਾਣਿਆਂ 'ਚ ਮਾਡਲਿੰਗ ਕਰਦੀ ਪਈ ਏ। ਪਰ ਇਸ ਕੁੜੀ ਨੇ ਇੱਕ ਮੁੰਡੇ ਨੂੰ ਧੋਖਾ ਦਿੱਤਾ ਸੀ ਕੁਝ ਸਮਾਂ ਪਹਿਲਾਂ। ਤੁਸੀਂ ਰੀਲਾਂ ਕਾਫੀ ਵਾਇਰਲ ਹੁੰਦੀਆਂ ਦੇਖੀਆਂ ਹੋਣਗੀਆਂ ਇੱਕ ਮੁੰਡੇ ਦੀਆਂ, ਜੋ ਇਸ ਕੁੜੀ ਨਾਲ ਵੀਡੀਓ ਬਣਾ ਰਿਹਾ, ਇਸ ਕੁੜੀ ਨਾਲ ਰੀਲਾਂ ਬਣਾ ਰਿਹਾ ਏ। ਤੇ ਹੁਣ ਇਹ ਮੁੰਡੇ ਦਾ ਇੱਕ Podcast ਕੀਤਾ ਹੈ 0300 ਵਾਲੇ ਵੀਰ ਨੇ। ਇਸ ਮੁੰਡੇ ਨੇ ਦੱਸਿਆ ਵੀ ਇਸ ਕੁੜੀ ਨਾਲ ਮੇਰੀ ਗੱਲਬਾਤ ਸੀ, ਮੇਰੀ ਗਰਲਫ੍ਰੈਂਡ ਸੀ। ਪਹਿਲਾਂ ਇਹ ਬਹੁਤ ਪਿਆਰ ਜਤਾਉਂਦੀ ਸੀ, ਕਹਿੰਦੀ ਸੀ ਮੈਂ ਤੇਰੇ ਨਾਲ ਵਿਆਹ ਕਰਵਾਉਣਾ, ਤੇਰੇ ਨਾਲ ਬਾਹਰ ਜਾਣਾ। ਇਸੇ ਚੱਕਰ 'ਚ ਇਹ ਮੇਰੇ ਤੋਂ 30-35 ਲੱਖ ਰੁਪਈਆ ਖਾ ਗਈ। ਪਰ ਮੇਰੇ ਐਕਸੀਡੈਂਟ ਤੋਂ ਬਾਅਦ, ਮੇਰੇ ਕੋਮਾ ਜਾਣ ਤੋਂ ਬਾਅਦ ਇਹ ਮੈਨੂੰ ਭੁੱਲ ਗਈ, ਮੈਨੂੰ ਇਸਨੇ ਧੋਖਾ ਦੇ ਦਿੱਤਾ, ਮੈਨੂੰ ਇਸਨੇ ਬਲੌਕ ਕਰ ਦਿੱਤਾ। ਸੋ ਯਾਰੋ, ਐਵੇਂ ਕੁੜੀਆਂ ਤੇ ਜ਼ਿਆਦਾ ਭਰੋਸਾ ਨਾ ਕਰਿਆ ਕਰੋ, ਆਪਣੇ ਮਾਂ-ਪਿਓ ਦਾ ਸਾਥ ਦਿਓ। ਐਵੇਂ ਨਾ ਇਹ ਆਸ਼ਕੀ ਦੇ ਚੱਕਰ 'ਚ ਆਪਣੀ ਜ਼ਿੰਦਗੀ ਖਰਾਬ ਕਰ ਲਓ, ਜਿਵੇਂ ਇਸ ਮੁੰਡੇ ਨੇ ਕੀਤੀ। ਇਹਦਾ 30-35 ਲੱਖ ਰੁਪਈਆ ਵੀ ਗਿਆ ਤੇ ਜਿਹਨੂੰ ਇਹ ਪਿਆਰ ਕਰਦਾ ਸੀ ਉਹ ਵੀ ਇਸ ਦੇ ਮਾੜੇ ਟਾਈਮ 'ਚ ਇਹਨੂੰ ਛੱਡ ਕੇ ਚਲੀ ਗਈ। ਸੋ ਤੁਸੀਂ ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।